संग <pir> व ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ

ਬੋਲੋ ਦਿਖਾ ਦਈਏ ਆਮਤ ਕਰਦੇ ਹਾਂ ਜਿਹੜੇ ਉਹ ਦਿੰਦੇ ਨੇ ਜੀ ਵਾਲਾ ਨਾਮ ਸੀ ਆਓ ਆਜਾ ਹੁਣ ਆਈ ਸਾਡੀ ਫੇਰ ਹੁਣ ਬੋਲਦੇ ਬਣਾ ਆਪਾਂ ਬੁਲਾ ਦੇ ਉਹ ਬਹੁਤ ਬਹੁਤ ਬੋਰ ਬੋਰ ਪਰ ਲਿਆ ਦੋ ਜਿੱਥੇ ਗਿਆ ਸੀ ਮੈਂ ਗਲਾਉਂ ਵੀ ਨਹੀਂ ਆਈ ਬਿਲਕੁਲ ਅੰਦਰ ਤੂੰ ਤਾਂ ਪਿੰਡ ਦੇ ਡਾਕਟਰ ਨਾਲ ਨਹੀਂ ਜਿਨੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀ ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੇ ਸਾਜਨਾ ਦਿਵਸ ਤੇ ਬੀਤ ਇਲਾਕੇ ਦੀ ਸਾਰੀ ਸੰਗਤ ਇਹ 2015 ਤੋਂ ਵਿਸਾਖੀ ਮੌਕੇ ਹਰ ਸਾਲ 12 13 14 April ਨੂੰ ਸਾਰੀ ਸੰਗਤ ਦੇ ਸਹਿਯੋਗ ਨਾਲ ਇਹ 3 11 ਤੋਂ ਲੈ ਕੇ 14 ਤੱਕ ਲੰਗਰ ਲਗਾਇਆ ਜਾਂਦਾ ਹੈ ਜੀ ਵਾਹਿਗੁਰੂ ਦੀ ਬਹੁਤ ਮਿਹਰ ਹੈ ਜੀ ਤੇ ਇਲਾਕੇ ਦੀ ਸੰਗਠਨ ਦਾ ਪੂਰਾ ਸਹਿਯੋਗ ਹੈ ਜੀ। 20 ਇਲਾਕੇ ਦੇ ਜਿੰਨੇ ਵੀ ਪਿੰਡ ਹਨ ਉੱਪਰ ਇਹ ਸਾਰੇ ਹੀ ਸੇਵਾ ਲਈ ਪੁੱਜਦੇ ਹਨ ਜੀ। ਬੜੀ ਮਿਹਰ ਹੈ ਧੰਤਾਨ ਗੁਰੂ ਗੋਬਿੰਦ ਸਿੰਘ ਜੀ। ਇਹਨਾਂ ਦਾ ਬੜਾ ਇੱਕ ਮਿਹਰ ਦੀ ਨਿਗਾਹ ਹੈ ਸਾਡੇ ਤੇ। ਜਦਕਿ ਸਾਡਾ ਇਲਾਕਾ ਕਾਫੀ ਗਰੀਬੀ ਹੈ ਪਰ ਸੰਗਠਨ ਦੇ ਸਹਿਯੋਗ ਨਾਲ ਇਹ ਹਰ ਸਾਲ ਇਸੇ ਤਰ੍ਹਾਂ ਵਾਹਿਗੁਰੂ ਅੱਗੇ ਵੀ ਸਾਡੇ ਤੋਂ ਸੇਵਾ ਲੈਂਦੇ ਰਹਿਣ। ਉਨਾਗੇ ਹੀ ਅਰਦਾਸ ਬੇਨਤੀ ਹੈ ਜੀ ਕਿ ਲੰਗਰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੇ ਜੀ ਤੇ ਕਟੋ ਘਾਟ ਦੀ 5 ਤੋਂ 6 ਟਰੈਲੀਆਂ ਸਾਡੀਆਂ ਜਿਹੜੀਆਂ ਹੈਗੀਆਂ 5 600 ਕੁਆਂਟਲ ਜੰਨਾ ਆਏ ਜੀ ਇਹ ਚ ਸਹਿਯੋਗ ਰਹਿੰਦਾ ਹੈ ਥੱਲੇ ਦੇ ਵੀ ਸਾਡੇ ਕੁਝ ਸੇਵਾਦਾਰ ਹਨ ਜੋ ਸਾਨੂੰ ਇਹ ਗੰਨੇ ਦੀ ਸੇਵਾ ਫ੍ਰੀ ਵੀ ਕਰਦੇ ਹਨ ਤੇ ਬਾਕੀ ਇਹ ਸੰਗਤ ਦਾ ਪੈਸਾ ਹੈ ਜੀ ਮੱਤਿਲ ਫੁੱਲ ਜੋ ਵੀ ਇਕੱਠਾ ਹੁੰਦਾ ਹੈ ਉਹ ਕਰਕੇ ਅਸੀਂ ਗੰਨੇ ਦੀ ਸੇਵਾ ਕਰਦੇ ਆ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜਿਨ੍ਹਾਂ ਦੀ ਬਰੋਸਾਈ ਹੋਈ ਧਰਤੀ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਿੱਥੇ ਸਤਿਗੁਰਾਂ ਨੇ ਇਸ ਸ਼ਹਿਰ ਨੂੰ ਜਮੀਨ ਮੁਲਕ ਦੀਦ ਕੇ ਵਸਾਉਣਾ ਕੀਤਾ ਉਥੇ ਹੀ ਧੰਨ ਧੰਨ ਦਸ਼ਮੇਸ਼ ਪਿਤਾ ਕਲਮੀਆਂ ਵਾਲੇ ਸਤਿਗੁਰਾਂ ਨੇ 1699 ਦੀ ਵਿਸਾਖੀ ਵਾਲੇ ਦਿਨ ਇਸ ਪਾਵਨ ਪਵਿੱਤਰ ਸਥਾਨ ਤੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਪੰਜ ਪਿਆਰੇ ਪਿਆਰੇ ਭਾਈ ਦਇਆ ਸਿੰਘ ਪਿਆਰੇ ਭਾਈ ਧਰਮ ਸਿੰਘ ਪਿਆਰੇ ਭਾਈ ਹਿੰਮਤ ਸਿੰਘ ਪਿਆਰੇ ਭਾਈ ਮੋਹਕਮ ਸਿੰਘ ਪਿਆਰੇ ਭਾਈ ਸਾਹਿਬ ਸਿੰਘ ਅਤੇ ਇਹਨਾਂ ਨੂੰ ਖੰਡੇ ਵਟ ਦਾ ਅਮਰਸ਼ ਗਾਇਆ ਅਤੇ ਸਤਿਗੁਰਾਂ ਨੇ ਪੰਜਾਂ ਪਿਆਰੇ ਆਪਸੋਂ ਵੀ ਆਪ ਅਮਰਸ਼ ਕੀਆ ਵਹਿ ਪ੍ਰਗਟਿਓ ਮਰਦ ਅਗੰਬੜਾ ਵਰੇ ਆਮ ਇਕੇਲਾ ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਗੁਰੂ ਗੋਬਿੰਦ ਰਾਏ ਤੋਂ ਸ੍ਰੀ ਗੁਰੂ ਗੋਬਿੰਦ ਸਿੰਘ ਬਣੇ ਸੰਤ ਜੀ ਜਿੱਥੇ ਇਸ ਪਾਵਨ ਪੀਤਰ ਧਰਤੀ ਤੇ ਖਾਲਸਾ ਪੰਥ ਦੀ ਸਜਣਾ ਕੀਤੀ ਉਥੇ ਅੱਜ ਬੇਸ਼ੁਮਾਰ ਸੰਗਤਾਂ ਇਸ ਪਾਵਨ ਪੀਤਰ ਸਥਾਨ ਦੇ ਦਰਸ਼ਨ ਕਰਕੇ ਨਕਮਸਤਕ ਹੋ ਕੇ ਸਤਿਗੁਰ ਜੀ ਦੇ ਖੁਸ਼ੀਆਂ ਪ੍ਰਾਪਤ ਕਰਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਸਾਧਕ ਸ੍ਰੀ ਕੇਸਗਰ ਸਾਹਿਬ ਦੇ ਸਮੁੱਚੇ ਪ੍ਰਬੰਧ ਵੱਲੋਂ ਮਹਾਨ ਗੁਰਮਤ ਸਮਾਗਮ ਹੋ ਰਿਹਾ ਹਨ ਜਿਨ੍ਹਾਂ ਵਿੱਚ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੇ ਹਜ਼ੂਰੀ ਰਾਗੀ ਜਿੱਥੇ ਪੰਥ ਦੇ ਪ੍ਰਸਿੱਧ ਢਾਗਡੀ ਜਿੱਥੇ ਕਵੀਸ਼ਰ ਜਿੱਥੇ ਕਵੀ ਜਨ ਅਤੇ ਪੰਥ ਦੇ ਪ੍ਰਸਿੱਧ ਵਿਦਵਾਨ ਇਹਨਾਂ ਸਮਾਗਮਾਂ ਵਿੱਚ ਹਾਜ਼ਰੀਆਂ ਭਰਨਗੇ ਔਰ ਤਿੰਨ ਦਿਨਾਂ ਇਹ ਸਮਾਗਮ ਹੈ ਜੋ 13 ਤਰੀਕ ਜੋ ਖਾਲਸਾ ਸਾਜਨਾ ਦਿਵਸ ਹੈ ਉਥੇ ਆਰੰਭ ਸ੍ਰੀ ਅਖੰਡ ਪਾਤਸ਼ਾਹ ਜੀ ਦੇ ਤਕਰੀਬਨ 9 ਵਜੇ ਭੋਗ ਪਾਏ ਜਾਣਗੇ ਉਪਰੰਤ ਗੁਰਮਤ ਸਮਾਗਮ ਹੋਣਗੇ ਸਿੰਘ ਸਾਹਿਬ ਯਾਨੀ ਕੁਲਦੀਪ ਸਿੰਘ ਜੀ ਗੜਗਾਜ ਜਥੇਦਾਰ ਅਕਸਰੀ ਕੇਸਵਰ ਸਾਹਿਬ ਉਹ ਸੰਦੇਸ਼ ਸੰਗਤਾਂ ਨੂੰ ਸਰਵਣ ਕਰਉਣਗੇ ਔਰ ਉਥੇ ਹੀ ਇਸ ਪਾਵਨ ਪਵਿੱਤਰ ਸਥਾਨ ਤੇ ਪੰਜ ਪਿਆਰੇ ਸਹਿਬਾਨ ਅਤੇ ਤੰਤਰ ਮਾਤਾ ਸਾਹਿਬ ਕੋ ਦੀ ਯਾਦ ਵਿੱਚ ਨਵੇਂ ਬੁੰਗਿਆਂ ਨੂੰ ਜੋ ਪ੍ਰਵਾਨਗੀ ਦਿੱਤੀ ਜਾਵੇਗੀ ਉਹਨਾਂ ਦੀ ਅਰੰਭਤਾ ਹੋਵੇਗੀ ਔਰ ਉਥੇ ਹੀ ਗੱਤਕਾ ਪਾਰਟੀ ਦੇ ਜੋਰ ਵੀ ਸੰਗਤਾਂ ਨੂੰ ਦਿਖਾਏ ਜਾਣਗੇ ਉਸੇ ਹੀ ਲੜੀ ਦੇ ਤਹਿਤ ਇਸ ਪਾਵਨ ਪਵਿੱਤਰ ਸਥਾਨ ਤੇ ਗੁਰੂਕੀਆਂ ਸੰਗਤਾਂ ਜਿੱਥੇ ਬਹੁਤ ਜ਼ਿਆਦੇ ਲੰਗਰਾਂ ਦਾ ਪ੍ਰਬੰਧ ਕਰੀ ਨੇ ਉੱਥੇ ਗੁਰਦੁਆਰਾ ਸਰੋਵਰ ਗੁਰਦੁਆਰਾ ਪ੍ਰਬੰਧ ਕਮੇਟੀ ਵੱਲੋਂ ਵੀ ਟਰਕਸਰੀ ਕੇਸਵਰਸ ਵੱਲੋਂ ਵੀ ਸੰਗਤਾਂ ਦੇ ਰਹਿائش ਵਾਸਤੇ ਔਰ ਲੰਗਰਾਂ ਦਾ ਉਚੇਚੇ ਤੌਰ ਤੇ ਪ੍ਰਬੰਧ ਕੀਤਾ ਗਿਆ। ਮਾਲ ਗੋਦੀ ਸੰਗਤ ਹਰ ਸਾਲ ਹੀ ਪਾਵਨ ਪਵਿੱਤਰ ਸਥਾਨ ਤੇ ਡੈਕੋਰੇਸ਼ਨ ਦੀ ਸੇਵਾ ਲੈਂਦੀ ਹੈ। ਇਸ ਵਾਰ ਵੀ ਬੜੀ ਸੁੰਦਰਤਾ ਦੇ ਨਾਲ ਉਹਨਾਂ ਨੇ ਚੜ੍ਹਦੀ ਕਲਾ ਦੇ ਨਾਲ ਡੈਕੋਰੇਸ਼ਨ ਦੀ ਸੇਵਾ ਕੀਤੀ ਐ ਸੋਹਣਾ ਤਖਤ ਨੂੰ ਸਜਾਇਆ ਸੰਤ ਜੀ ਉੱਥੇ ਹੀ ਵਿਸ਼ੇਸ਼ ਆਪ ਜੀ ਨੂੰ ਬੇਨਤੀ ਹੈ ਕਿ ਪੀਵੋ ਕਾਹਲ ਖੰਡੇ ਧਾਰ ਹੋਏ ਜਨਮ ਸੁਹੇਲਾ ਇਸ ਪਾਵਨ ਪੀਤਰ ਸਥਾਨਾ ਤੇ ਪਹੁੰਚ ਕੇ ਖੰਡੇ ਬਾਟੇ ਦਾ ਅਮਰਸ਼ਾਕੇ ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰੋ 13 ਤਰੀਕ ਖਾਲਸਾ ਸਾਜਨਾ ਦਿਵਸ ਤੇ ਅੰਮ੍ਰਿਤ ਵੇਲੇ 4 ਵਜੇ ਤੋਂ ਲੈ ਕੇ ਸ਼ਾਮ ਦੇ 6 ਵਜੇ ਤੱਕ ਲਗਾਤਾਰ ਆਮਰ ਸੰਚਾਰ ਹੋਵੇਗਾ ਸਾਰੀ ਸੰਗਤਾਂ ਨੂੰ ਬੇਨਤੀ ਹੈ ਆਓ ਭਾਈ ਗੁਰੂ ਵਾਲੇ ਬਣ ਕੇ ਆਪਣਾ ਜੀਵਨ ਬਤੀਤ ਕਰੀਏ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਈ ਅਮਰਜੀਤ ਸਿੰਘ ਜੀ ਚਾਵਲਾ ਮੈਂਬਰ ਸ਼੍ਰੋਮਣੀ ਕਮੇਟੀ ਸਾਡੇ ਮੈਨੇਜਰ ਭਾਈ ਹਰਦੇਵ ਸਿੰਘ ਭਾਈ ਮਲਕੀਤ ਸਿੰਘ ਜੀ ਦਾਸ ਵੱਲੋਂ ਅਤੇ ਪੰਜ ਪਿਆਰੇ ਸਹਿਬਾਨਾਂ ਵੱਲੋਂ ਆਪ ਸਭ ਸੰਗਤਾਂ ਨੂੰ ਖਾਲਸਾ ਸਾਜਨਾ ਦੇਵ ਸਦਾ ਸਾਕੀ ਦੀਆਂ ਬਹੁਤ ਬਹੁਤ ਵਧਾਈਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ